ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਜੀ ਆਏ ਹਾਂ ਅੱਜ ਜਰਮਨੀ। ਜਰਮਨੀ ਕਰਨਾ ਟਰੱਕ ਖਾਲੀ ਤੇ ਕਰਨਾ ਜੀ ਨਾਲੇ ਲੋਡ। ਆਹ ਕੰਪਨੀ ਆਪਾਂ ਜੀ ਗੱਡੀ ਕਰਨੀ ਖਾਲੀ। ਸਾਹਮਣੇ ਦੇਖੋ ਜੀ ਕੰਪਨੀ। ਆਪਾਂ ਕਰੀ ਰਜਿਸਟ੍ਰੇਸ਼ਨ ਜੀ, ਉਹਨਾਂ ਦੇ ਦਿੱਤਾ ਆਪਾਂ ਨੂੰ ਇੱਕ ਪੇਪਰ, ਉਹ ਕਹਿੰਦੇ ਵੀ ਇੱਥੋਂ ਜਾਣਾ, ਲਾਲ ਲਾਈਨ ਨੂੰ ਕਰਨਾ ਫੋਲੋ, ਅੱਗੇ ਜਾ ਕੇ ਮਾਰਨਾ ਲੈਫਟ। ਲੈਫਟ ਮਾਰ ਕੇ ਗੋਰੀ ਕਹਿੰਦੀ ਜਾਣਾ ਇੱਥੇ ਇੱਕ ਟਰੱਕ ਕਰਨਾ ਪਾਰਕ ਤੇ ਇੱਥੇ ਜਾਣਾ ਨਾਲ ਹੀ ਆਫਿਸ ਦੇ ਵਿੱਚ। ਲਓ ਜੀ, ਆਪਾਂ ਉੱਥੇ ਪਹੁੰਚ ਗਏ ਆ। ਪਹੁੰਚੇ, ਆਪਾਂ ਖੋਲ੍ਹਤੀ ਤਰਪਾਲ, ਬੈਲਟਾਂ ਖੋਲ੍ਹ ਕੇ ਇਦਾਂ ਮਾਰੀਆਂ ਜਦੋਂ ਦੁੱਧ ਚੋਂ ਕੱਢ ਕੇ ਮੱਖੀ ਬਾਹਰ ਮਾਰੀ ਦੀ ਹੁੰਦੀ। ਗੱਡੀ ਲਾਤੀ ਰੈਂਪ ਤੇ। ਰੈਂਪ ਤੇ ਲਾ ਕੇ ਜੀ ਗੋਰਾ ਮੈਨੂੰ ਕਹਿੰਦਾ ਤੂੰ ਲਾਈ ਆ ਸਟਿੱਕਰ ਤੇ ਮੈਂ ਕਰੀ ਜਾਂਦਾ ਖਾਲੀ। ਤੇ ਮੈਂ ਕਿਹਾ ਜੱਟਾ ਕੋਈ ਚੱਕਰ ਹੀ ਨਹੀਂ, ਕੋਈ ਕੰਮਾਂ 'ਚ ਕੰਮ ਆ। ਆਪਾਂ ਜੀ ਗੱਡੀ ਗੁੱਡੀ ਕਰਾਈ ਖਾਲੀ, ਫਿਰ ਆਪਾਂ ਜੀ ਬਾਹਰ ਕੀਤੀ ਆ ਕੇ ਪਾਰਕਿੰਗ। ਪਾਰਕਿੰਗ ਕਰਕੇ ਤੇ ਸੈਂਡ ਕੀਤੇ ਡਾਕੂਮੈਂਟ, ਚੱਲੇ ਆ ਜੀ ਨੈਕਸਟ ਲੋਡਿੰਗ ਦੇ ਉੱਤੇ। ਨੈਕਸਟ ਕੰਪਨੀ ਆ ਪਹੁੰਚ ਗਏ ਜੀ। ਪਹੁੰਚਿਆ, ਇੱਕ ਖੜਾ ਟਰੱਕ ਪਹਿਲਾਂ, ਉਹ ਕਹਿੰਦੇ ਵੀ ਪਹਿਲਾਂ ਇਹਦਾ ਨੰਬਰ, ਉਦੋਂ ਬਾਅਦ ਤੇਰਾ। ਆ ਗਿਆ ਜੀ ਆਪਣਾ ਨੰਬਰ। ਗੋਰਾ ਕਹਿੰਦਾ ਗੱਡੀ ਨੱਪ ਕੇ ਲਾ ਦੇ। ਮੈਂ ਕਿਹਾ ਜੀ ਜ਼ਰੂਰ। ਮੈਂ ਕਿਹਾ 10 ਹੋਰ ਨੱਪ ਕੇ ਲਾਉਣੀ? ਕਹਿੰਦਾ ਨਹੀਂ ਨਹੀਂ ਪਟੂ, ਤੂੰ ਤਾਂ ਗੁੱਸਾ ਹੀ ਕਰ ਗਿਆ। ਲਓ ਜੀ, ਆਪਣੀ ਗੱਡੀ ਹੋ ਗਈ ਲੋਡਿੰਗ ਫਿਨਿਸ਼, ਟਰੱਕਾਂ ਦਾ ਸਮਾਨ ਕੀਤਾ ਲੋਡ। ਆ ਮਿਲ ਗਈ ਜੀ ਆਪਾਂ ਨੂੰ ਡਾਕੂਮੈਂਟ। ਕੰਪਨੀ ਹੈਗੀ ਜੀ ਇਹ ਜਰਮਨ ਦੇ ਵਿੱਚ, ਕੰਪਨੀ ਲੱਗਦਾ ਜੀ ਅਮਰੀਕਾ ਦੀ ਹੈ, ਅਮਰੀਕਾ ਦਾ ਲੱਗਾ ਵਿੱਚ ਫਲੈਗ ਜੀ। ਸਤਿ ਸ੍ਰੀ ਅਕਾਲ, ਓਕੇ ਜੀ, ਧੰਨਵਾਦ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ।